ਪੰਜਾਬੀ ਨਾਵਲ ਮੋਰ ਉਡਾਰੀ ਹਰਜੀਤ ਅਟਵਾਲ ਦੀ ਰਚਨਾ ਦਾ ਅਗਲਾ ਭਾਗ ਛੇ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia ਗਿਆਰਾਂ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਅਤੇ ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟਾਂ ਰਾਹੀਂ ਆਪਦੀ ਫੀਡਬੈਕ ਦੇਣਾ ਨਾ ਭੁੱਲਿਆ ਕਰੋ। ਸੋ ਆਓ ਅਗਲਾ ਭਾਗ ਛੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੁਸੀਂ ਸੁਣ ਰਹੇ ਹੋ YouTube channel Sweemedia ਗਿਆਰਾਂ। ਅਰਵਿੰਦ ਨੇ ਗੋਪਾਲੇ ਨੂੰ ਇਹ ਤਾਂ ਦੱਸ ਦਿੱਤਾ ਸੀਗਾ ਕਿ ਇੱਕ ਬੈਗ ਅਲਮਾਰੀ ਵਿੱਚ ਰਹਿ ਗਿਆ ਸੀਗਾ, ਪਰ ਇਹ ਨਹੀਂ ਦੱਸਿਆ ਕਿ ਉਸ ਬੈਗ ਵਿੱਚ ਕੀ ਸੀਗਾ। ਸੱਚ ਦੱਸਣ ਵਿੱਚ ਨਮੋਸ਼ੀ ਸਮਝ ਰਿਹਾ ਸੀਗਾ। ਉਸਨੇ ਹੋਟਲ ਦੇ ਮੈਨੇਜਰ ਨੂੰ ਫੋਨ ਕਰਕੇ ਦੱਸ ਦਿੱਤਾ, ਉਸ ਦਾ ਬੈਗ ਸੰਭਾਲ ਕੇ ਰੱਖ ਲੈਣ, ਉਹ ਜਲਦੀ ਹੀ ਆ ਕੇ ਲੈ ਜਾਵੇਗਾ। ਗੋਪਾਲੇ ਦੀ ਤੇਜ਼ ਅੱਖ ਸਭ ਸਮਝ ਗਈ ਸੀ। ਹਾਲੇ ਮਹੀਨਾ ਕੁ ਪਹਿਲਾਂ ਹੀ ਤਾਂ ਅਰਵਿੰਦ ਦੇ ਬਾਪੂ ਦੀ ਮੌਤ ਹੋਈ ਸੀ। ਬੈਗ ਦਾ ਸਿੱਧਾ ਹੀ ਕੀਰਤਪੁਰ ਜਾਣ ਨਾਲ ਸੰਬੰਧ ਜੁੜਦਾ ਸੀਗਾ। ਮੰਨਤ ਨੂੰ ਉਤਾਰ ਕੇ ਅਰਵਿੰਦ ਗੋਪਾਲੇ ਦੇ ਬਰਾਬਰ ਵਾਲੀ ਸੀਟ ਤੇ ਆ ਬੈਠਾ। ਤਿੱਖੀ ਧੁੱਪ ਅੱਖਾਂ ਵਿੱਚ ਚੁੱਭ ਰਹੀ ਸੀ। ਗੋਪਾਲੇ ਨੇ ਕਿਹਾ, ਇਹ ਮੈਡਮ ਨਾਲ ਤਾਂ ਤੁਹਾਡੀ ਕਾਫੀ ਪੁਰਾਣੀ ਵਾਕਫੀ ਲੱਗਦੀ ਹੈ। You know, Facebook ਦੀ ਦੋਸਤ ਹੈ, ਇੱਥੇ ਹੀ ਮਿਲੀ ਸੀਗੀ। ਬਾਈ ਦਾ ਵੇ ਭਾਜੀ, ਮੈਂ ਤੁਹਾਨੂੰ ਆਪਣੇ ਫੇਸਬੁੱਕ ਫਰੈਂਡਸ ਵਿੱਚ ਸ਼ਾਮਲ ਕੀਤਾ ਹੈ, ਪਲੀਜ਼ ਯੈਸ ਕਰ ਦਿਓ। ਉਹ ਨਾ ਫਿਕਰ ਕਰ, ਮੈਂ ਕਰ ਲਊਂਗਾ, ਹੁਣੇ ਹੀ ਕਰ ਲੈਂਦਾ ਹਾਂ, ਪਰ ਆਈਫੋਨ ਮਹਿੰਗਾ ਪੈਂਦਾ ਹੈ ਤੇ ਦੂਜੇ ਫੋਨ ਵਿੱਚ ਇੰਟਰਨੈਟ ਦਾ ਸਿਸਟਮ ਹੈ ਨਹੀਂਗਾ। ਮੇਰਾ ਫੋਨ ਵਰਤ ਲਓ, ਇਹਦੇ ਵਿੱਚ ਨੈੱਟ ਹੈਗਾ ਏ। ਇੰਨੀ ਵੀ ਕਿਹੜੀ ਕਾਹਲੀ ਹੈ, ਮੈਨੂੰ ਲੈਪਟਾਪ ਜ਼ਿਆਦਾ ਸੌਖਾ ਲੱਗਦਾ ਏ, ਅਰਵਿੰਦ ਨੇ ਆਖਿਆ। ਗੋਪਾਲਾ ਆਪਣੀ ਗੱਲ ਨੂੰ ਫਿਰ ਮੰਨਤ ਵੱਲ ਮੋੜਦਾ ਬੋਲਿਆ, ਭਾਜੀ ਅੱਜ ਕੱਲ੍ਹ ਤਾਂ ਔਰਤਾਂ ਨਾਲਾ ਹੱਥ ਵਿੱਚ ਫੜੀ ਫਿਰਦੀਆਂ ਏ। ਉਹ ਨਹੀਂ, ਇਹ ਤਾਂ ਬਹੁਤ ਵੱਡੀ ਪ੍ਰੋਫੈਸਰ ਹੈ। ਭਾਜੀ ਪ੍ਰੋਫੈਸਰ ਹੋਵੇ ਜਾਂ ਵਕੀਲ, ਬਹੁਤੀਆਂ ਦੇਹਾਂ ਭੋਗਣ ਦੀ ਦੌੜ ਵਿੱਚ ਲੱਗੀ ਹੋਈ ਹੈ। ਪਹਿਲਾਂ ਸਿਰਫ ਆਦਮੀਆਂ ਨੂੰ ਸੀਗਾ, ਹੁਣ ਔਰਤਾਂ ਵੀ ਰਿਕਾਰਡ ਬਣਾਉਣ ਦੇ ਚੱਕਰ ਵਿੱਚ ਹੁੰਦੀਆਂ ਏ। ਮੈਂ ਟੈਕਸੀ ਦਾ ਕੰਮ ਕਰਦਾ, ਦਿੱਲੀ ਵਿੱਚ ਤਾਂ ਹੁਣ ਇੱਦਾਂ ਹੋ ਗਿਆ ਏ ਕਿ ਹਰ ਪਤਨੀ ਕੋਲ ਬਾਹਰ ਦੋਸਤ ਹੈਗਾ ਏ ਤੇ ਹਰ ਪਤੀ ਕੋਲ ਬਾਹਰ ਸਹੇਲੀ। ਹੋਰ ਵੀ ਬਹੁਤ ਕੁਝ ਦੇਖਣ ਨੂੰ ਮਿਲਦਾ। ਅੱਛਾ, ਹੋਰ ਕੀ ਕੀ ਦੇਖਦਾ ਆ? ਬੜਾ ਕੁਝ ਦੇਖਦਾ ਭਾਜੀ, ਪਰ ਮੈਂ ਤਾਂ ਆਪਣੀ ਜੌਬ ਕਰਨੀ ਹੁੰਦੀ ਹੈ, ਬਸ ਅੱਖਾਂ ਮੀਟੀ ਰੱਖੀ ਦੀਆਂ ਆ। ਜੋ ਕੁਝ ਪਹਿਲਾਂ ਸ਼ਹਿਰਾਂ ਵਿੱਚ ਹੁੰਦਾ ਸੀਗਾ, ਹੁਣ ਪਿੰਡਾਂ ਵਿੱਚ ਵੀ ਹੋਣ ਲੱਗਿਆ। You know, ਮੈਨੂੰ ਤਾਂ ਬਈ ਦੇਰ ਹੋ ਗਈ ਹੈ ਪਿੰਡਾਂ ਵਿੱਚੋਂ ਗਿਆ। ਕੋਈ ਗੱਲ ਦੱਸ ਜਿਹੜੀ ਤੈਨੂੰ ਅਜੀਬ ਲੱਗੀ ਹੋਵੇ। ਆਹ ਖੰਘ ਵਾਲੀ ਦਵਾਈ ਤਾਂ ਬਹੁਤ ਪੁਰਾਣੀ ਗੱਲ ਆ, ਹੁਣ ਹੋਰ ਬਹੁਤ ਕੁਝ ਮਿਲਦਾ ਏ। ਆਹ ਜਿਹੜਾ ਕੈਮਿਸਟ ਆ ਥਾਣੇ ਦੇ ਨਾਲ ਹੀ, ਉੱਥੋਂ ਜੋ ਮਰਜ਼ੀ ਲੈ ਲਓ। ਪੁਲਿਸ ਨਾਲ ਅਗਲਿਆਂ ਨੇ ਮਹੀਨਾ ਕੀਤਾ ਹੋਇਆ ਏ ਬਸ। ਪਹਿਲਾਂ ਪੀਸੀਓ ਧੰਦੇ ਦੇ ਅੱਡਾ ਬੰਦ ਹੁੰਦੇ ਸੀਗੇ, ਹੁਣ ਸੈੱਲ ਫੋਨਾਂ ਦੇ ਆ ਜਾਣ ਕਰਕੇ ਪੀਸੀਓ ਬੰਦ ਹੋ ਗਏ ਆ। ਹੁਣ ਸਭ ਕੁਝ ਸ਼ਰੇਆਮ ਚੱਲਦਾ। ਕੁੜੀਆਂ ਹੋਟਲਾਂ ਰੈਸਟੋਰੈਂਟਾਂ ਵਿੱਚ ਇੱਕ ਖੂੰਜੇ ਬੈਠੀਆਂ ਚਾਹ ਪੀਂਦੀਆਂ ਗਾਹਕ ਦੀ ਉਡੀਕ ਕਰਦੀਆਂ ਰਹਿੰਦੀਆਂ। ਕਹੋ ਤਾਂ ਦਿਖਾ ਦਿਓ ਕਿਸੇ ਦਿਨ। ਨਾ ਓ ਭਰਾਵਾ, ਮੈਂ ਇਸ ਗੱਡੀ ਦਾ ਬੈਲ ਨਹੀਂਗਾ। ਫਗਵਾੜੇ ਦੇ ਹੋਟਲਾਂ ਵਿੱਚ ਤਾਂ ਆਪਣੇ ਪਿੰਡ ਦੀਆਂ ਕੁੜੀਆਂ ਬੈਠੀਆਂ ਵੀ ਮਿਲ ਜਾਂਦੀਆਂ, ਮੈਂ ਤਾਂ ਸ਼ਰਮ ਦਾ ਮਾਰਾ ਉੱਧਰ ਨੂੰ ਜਾਂਦਾ ਹੀ ਨਹੀਂ। ਉਹ ਦੱਸਦਾ ਹੋਇਆ ਬੇਵਸੀ ਜਿਹੀ ਵਿੱਚ ਸਿਰ ਮਾਰਨ ਲੱਗਿਆ। ਕੁਝ ਦੇਰ ਰੁਕ ਕੇ ਉਸ ਨੇ ਨਵੀਂ ਕਹਾਣੀ ਸ਼ੁਰੂ ਕਰ ਲਈ। ਮੈਂ ਤਾਂ ਭਾਜੀ ਬਹੁਤਾ ਸਮਾਂ ਦਿੱਲੀ ਹੀ ਹੁੰਨਾ, ਪਰ ਕਈ ਵਾਰ ਬਲਕਾਰ ਮੈਨੂੰ ਫੋਨ ਕਰਕੇ ਸੱਦ ਲੈਂਦਾ, ਖਾਸ ਤੌਰ ਤੇ ਸਿਆਲਾਂ ਨੂੰ ਜਦ ਸੀਜ਼ਨ ਹੁੰਦਾ, ਜਦ ਆਲਰੈਟ ਆਉਂਦੇ ਆ।
ਉਸ ਦੀ ਆਲਰਾਈਟ ਵਾਲੀ ਗੱਲ 'ਤੇ ਅਰਵਿੰਦ ਹੱਸਣ ਲੱਗਿਆ। ਉਹ ਦੱਸਦਾ ਜਾ ਰਿਹਾ ਸੀ, "ਭਾਜੀ, ਇਹ ਆਲਰਾਈਟ ਇੱਥੇ ਆ ਕੇ ਅੰਗਰੇਜ਼ੀ ਬੋਲਣੋਂ ਨਹੀਂ ਹਟਦੇ। ਭਾਜੀ, ਅੱਜ ਕੱਲ੍ਹ ਦੇ ਨਿਆਣੇ ਬਾਹਰਲਿਆਂ ਨਿਆਣਿਆਂ ਨਾਲੋਂ ਕਿਸੇ ਗੱਲੋਂ ਵੀ ਘੱਟ ਨਹੀਂ ਗੇ। ਹੁਣ ਇਹਨਾਂ ਦੇ ਜੰਮਦਿਆਂ ਦੇ ਹੱਥ ਵਿੱਚ ਕੰਪਿਊਟਰ ਆ ਜਾਂਦਾ, ਅੰਗਰੇਜ਼ੀ ਨੂੰ ਇਹ ਵੀ ਵਾਹਵਾ ਮੂੰਹ ਮਾਰਦੇ ਆ। ਇਹ ਆਲਰਾਈਟ ਮੁਫ਼ਤ ਹੀ ਔਖੇ ਰਹਿੰਦੇ ਆ।" ਮੰਨਤ ਦੇ ਬੈਠਿਆਂ ਜਿੰਨਾ ਉਹ ਚੁੱਪ ਰਿਹਾ ਸੀ, ਓਨਾ ਹੁਣ ਬੋਲੀ ਜਾ ਰਿਹਾ ਸੀ। ਅਚਾਨਕ ਇੱਕ ਸਕੂਟਰੀ ਜਿਹੀ ਕਾਰ ਦੇ ਮੂਹਰੇ ਆ ਗਈ। ਹਲਕੀ ਜਿਹੀ ਉਮਰ ਦਾ ਮੁੰਡਾ ਸਕੂਟਰੀ ਚਲਾ ਰਿਹਾ ਸੀਗਾ। ਉਸ ਮੁੰਡੇ ਨੇ ਕੰਨਾਂ ਵਿੱਚ ਵਾਲੀਆਂ ਪਾਈਆਂ ਹੋਈਆਂ ਸਨ। ਗੋਪਾਲਾ ਬਾਹਰ ਨੂੰ ਮੂੰਹ ਕੱਢਦਾ ਬੋਲਿਆ, "ਸਾਲਿਆ, ਵਾਲੀਆਂ ਪਾਈ ਫਿਰਦਾ, ਭੈਣ 'ਤੇ ਯਕੀਨ ਨਹੀਂ ਗਾ?" ਮੁੰਡੇ ਉਸ ਮੁੰਡੇ ਨੇ ਦੰਦ ਜਿਹੇ ਕੱਢੇ ਤੇ ਸੌਰੀ ਕਹਿੰਦੇ ਨੇ ਸਕੂਟਰੀ ਦੌੜਾ ਲਈ ਸੀ। ਅਰਵਿੰਦ ਦੇ ਮਨ ਵਿੱਚ ਆਲਰਾਈਟ ਫਸਿਆ ਹੋਇਆ ਸੀਗਾ। ਉਸਨੇ ਕਿਹਾ, "you know, ਇਹ ਆਲਰਾਈਟ ਪੁਰਾਣੇ ਜ਼ਮਾਨੇ ਵਿੱਚ ਹੁੰਦੇ ਸੀ, ਹੁਣ ਨਹੀਂ।" "ਮੈਨੂੰ ਪਤਾ ਭਾਜੀ, ਹੁਣ ਇਹਨਾਂ ਨੂੰ ਐਨ ਆਰ ਆਈ ਕਹਿਣ ਲੱਗ ਪਏ ਆ। ਤੁਸੀਂ ਤਾਂ ਭਾਜੀ ਵੀਹ ਸਾਲ ਬਾਅਦ ਆਏ ਆ, ਇਸ ਕਰਕੇ ਤੁਹਾਨੂੰ ਬਹੁਤਾ ਨਹੀਂ ਪਤਾ ਗਾ, ਪਰ ਇਹਨਾਂ ਐਨ ਆਰ ਆਈਆਂ ਨੇ ਬਹੁਤ ਗੰਦ ਪਾਇਆ ਹੋਇਆ। ਕਹਿੰਦੇ ਪੰਚਾਇਤ ਵਿੱਚ ਇੱਕ ਮੈਂਬਰ ਸਾਡਾ ਲਓ, ਪਿੰਡ ਵਿੱਚ ਇਹ ਲੰਬੜ ਸਾਡਾ ਲਓ। ਥਾਣਿਆਂ ਵਿੱਚ ਇਹਨਾਂ ਨੂੰ ਤਰਜੀਹ ਮਿਲਦੀ ਹੈ, ਕਚਹਿਰੀਆਂ ਵਿੱਚ ਵੀ। ਇਹ ਸਿਆਸਤ ਤੇ ਖੇਡਾਂ ਨੂੰ ਵੀ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੇ ਆ। ਗੱਲ ਕੀ ਜੀ, ਧਾਂਦਲੀ ਮਚਾਈ ਹੋਈ ਆ ਇਹਨਾਂ ਨੇ।" ਗੋਪਾਲੇ, ਮੈਨੂੰ ਬਹੁਤਾ ਨਹੀਂ ਪਤਾ ਇਹਦੇ ਬਾਰੇ, ਪਰ ਜੋ ਕੁਝ ਮੈਂ ਅਖ਼ਬਾਰਾਂ ਵਿੱਚ ਪੜ੍ਹਦਾਂ, ਉਹਦੇ ਮੁਤਾਬਕ ਪੰਜਾਬ ਦੀ ਤਰੱਕੀ ਵਿੱਚ ਇਹਨਾਂ ਬਾਹਰਲਿਆਂ ਦਾ ਬਹੁਤ ਹੱਥ ਹੈ। "ਸਵਾਹ ਹੱਥ ਹੈ ਜੀ। ਇਹਨਾਂ ਨੇ ਤਾਂ ਸਾਰਾ ਪੰਜਾਬ ਲੇਜ਼ੀ ਬਣਾ ਦਿੱਤਾ ਏ। ਬਾਹਰੋਂ ਪੈਸਾ ਭੇਜੀ ਜਾਂਦੇ ਆ, ਇੱਥੇ ਉਹਨਾਂ ਦੇ ਭਰਾ, ਭਤੀਜੇ, ਭਾਣਜੇ ਨਿਕੰਮੇ ਹੋ ਗਏ ਆ, ਡੱਕਾ ਦੂਹਰਾ ਨਹੀਂ ਕਰਦੇ ਗੇ।" ਗੋਪਾਲੇ ਯਾਰ, ਤੂੰ ਤਾਂ ਕੁੱਛੜ ਬਹਿ ਕੇ ਦਾੜ੍ਹੀ ਪੱਟੀ ਜਾਂਦਾ ਏਂ, ਮੈਂ ਵੀ ਤਾਂ ਤੇਰੇ ਸਾਹਮਣੇ ਐਨ ਆਰ ਆਈ ਹੀ ਬੈਠਾਂ ਨਾ, ਅਰਵਿੰਦ ਹੱਸਦਾ ਆਖਿਆ। ਗੋਪਾਲਾ ਜ਼ਰਾ ਕੁ ਸ਼ਰਮਿੰਦਾ ਹੋਇਆ ਤੇ ਫਿਰ ਕਹਿਣ ਲੱਗਿਆ, "ਭਾਜੀ, ਮੈਂ ਕੱਲ੍ਹ ਪਰਸੋਂ ਦਾ ਦੇਖੀ ਜਾਂਦਾ, ਤੁਹਾਡੇ ਵਿੱਚ ਤਾਂ ਇਹਨਾਂ ਵਾਲੀ ਇੱਕ ਵੀ ਗੱਲ ਨਹੀਂ ਗੀ। ਇਹ ਬਿਨਾਂ ਗੱਲੋਂ ਹੀ ਸ਼ੋਅ ਆਫ ਕਰੀ ਜਾਂਦੇ ਆ। ਪੈਸੇ ਦੇਣ ਵੇਲੇ ਵੀ ਜਾਣ ਕੇ ਬਟੂਆ ਖੋਲ੍ਹ ਕੇ ਦਿਖਾਉਂਦੇ ਆ, ਵੱਡੀਆਂ ਵੱਡੀਆਂ ਗੱਪਾਂ ਮਾਰਦੇ ਆ ਕਿ ਰਹਿ ਰੱਬ ਦਾ ਨਾਂ। ਪਰ ਤੁਸੀਂ ਇੱਦਾਂ ਨਹੀਂ ਗੇ।" ਗੋਪਾਲਾ, ਤੇਰਾ ਵੀ ਦਿਲ ਦੁਖਿਆ ਹੋਇਆ ਲੱਗਦਾ ਏ ਇਹਨਾਂ ਤੋਂ। ਸਾਡੀ ਤਾਂ ਸਿਰਫ਼ ਇੱਕ ਭੂਆ ਕੈਨੇਡਾ ਰਹਿੰਦੀ ਐ, ਜਦ ਵੀ ਆਉਂਦੀ ਐ ਸਾਡਾ ਦੂਜਾ ਦਰ ਲਾ ਜਾਂਦੀ ਏ, ਆਹ ਲਿਆਓ, ਉਹ ਲਿਆਓ, ਇੱਥੇ ਜਾਓ, ਉੱਥੇ ਜਾਓ। ਤੇ ਉਹ ਲਿਆਉਂਦੇ ਕੀ ਆ? ਕਮੀਜ਼ਾਂ, ਜਿਨ੍ਹਾਂ ਨੂੰ ਇੱਥੇ ਕੋਈ ਨਹੀਂ ਪੁੱਛਦਾ ਗਾ। ਇੱਦਾਂ ਹੀ ਬਲਕਾਰੇ ਦਾ ਚਾਚਾ ਤੁਹਾਡੇ ਇੰਗਲੈਂਡ ਰਹਿੰਦਾ ਆ, ਉਹਨੇ ਇੱਕ ਖੇਤ ਇਹਨਾਂ ਨੂੰ ਵਾਹੁਣ ਲਈ ਦਿੱਤਾ ਹੋਇਆ ਏ, ਜਿਹਨੂੰ ਨਾ ਪਾਣੀ ਲੱਗਦਾ ਹੈ ਤੇ ਨਾ ਕੁਝ ਹੋਰ। ਰੋਹਬ ਇੱਦਾਂ ਪਾਉਂਦਾ ਆ ਕਿ ਜਿੱਦਾਂ ਥਾਣੇਦਾਰ ਲੱਗਿਆ ਹੋਵੇ। ਮੁਫ਼ਤ ਵਿੱਚ ਟੈਕਸੀ, ਮੁਫ਼ਤ ਵਿੱਚ ਖਾਣਾ ਪੀਣਾ, ਖੜ੍ਹਾ ਹੀ ਬੋਤਲ ਪੀ ਜਾਂਦਾ ਆ, ਪੀ ਕੇ ਆਪਣੇ ਖੇਤ ਦਾ ਰੋਹਬ ਹੀ ਪਾਈ ਜਾਂਦਾ ਆ। You know, ਮੇਰੇ ਲਈ ਇਹ ਨਵੀਂ ਕਹਾਣੀ ਏ। ਅਸੀਂ ਤਾਂ ਉੱਥੇ ਬੈਠੇ ਸੋਚਦੇ ਹਾਂ ਬਈ ਇੰਡੀਆ ਵਾਲੇ ਸਾਨੂੰ ਬਹੁਤ ਚਰੂੰਡਦੇ ਆ। ਨਹੀਂ ਭਾਜੀ, ਇੱਦਾਂ ਨਹੀਂ ਗਾ। ਉਹ ਇੱਥੇ ਦੇ ਲੋਕਾਂ ਨੂੰ ਆ ਕੇ ਬਹੁਤ ਤੰਗ ਕਰਦੇ ਆ। ਹੁਣ ਪਿੰਡਾਂ ਵਿੱਚ ਲੋਕਾਂ ਕੋਲ ਕਿੰਨੇ ਕੁ ਪੈਸੇ ਹੁੰਦੇ ਆ, ਬਾਹਰਲਿਆਂ ਨਾਲ ਕਿੱਥੋਂ ਭਿੜ ਸਕਦੇ ਆ।
ਪਰ ਆਇਆਂ ਤੇ ਸੇਵਾ ਤਾਂ ਕਰਨੀ ਹੀ ਪੈਂਦੀ ਆ ਨਾ, ਲੋਕ ਔਖੇ ਹੋ ਜਾਂਦੇ ਆ। ਚੰਗਾ ਹੋਇਆ ਬਈ ਤੂੰ ਦੱਸ ਦਿੱਤਾ ਏ, ਮੈਂ ਇਸ ਐਂਗਲ ਤੋਂ ਕਦੇ ਸੋਚਿਆ ਹੀ ਨਹੀਂ ਸੀਗਾ। ਭਾਜੀ, ਤੁਸੀਂ ਇੱਦਾਂ ਦੇ ਬੰਦੇ ਹੀ ਨਹੀਂ ਗੇ, ਮੈਂ ਦੇਖ ਰਿਹਾ ਤੁਸੀਂ ਅਗਲੇ ਦੀਆਂ ਫੀਲਿੰਗਾਂ ਦਾ ਪੂਰਾ ਧਿਆਨ ਰੱਖਦੇ ਹੋ, ਉਸ ਨੇ ਅਰਵਿੰਦ ਨੂੰ ਖੁਸ਼ ਕਰਨ ਲਈ ਆਖਿਆ ਸੀਗਾ। ਕੁਝ ਰੁਕ ਕੇ ਉਹ ਫਿਰ ਬੋਲਿਆ, ਭਾਜੀ, ਇੱਕ ਆਲਰੇਟ ਨੇ ਤਾਂ ਐਡੀ ਗੱਪ ਮਾਰੀ ਕਿ ਬੜੇ ਬੜੇ ਤਖਤੇ ਹਿਲਾ ਦਿੱਤੇ। ਕਹਿਣ ਲੱਗਿਆ ਕਿ ਇੱਕ ਬਾਬਾ ਇੰਗਲੈਂਡ ਗਿਆ ਤੇ ਉਹਨੇ ਜਾ ਕੇ ਗੋਰਿਆਂ ਨੂੰ ਲੈਕਚਰ ਦਿੱਤਾ ਕਿ ਬੰਦੇ ਦੀ ਪ੍ਰਾਈਵੇਸੀ ਬਹੁਤ ਵੱਡੀ ਗੱਲ ਹੁੰਦੀ ਹੈ। ਇੱਕ ਸੰਤ ਪਿੰਡੋਂ ਬਹੁਤ ਦੂਰ ਜੰਗਲ ਜਾਇਆ ਕਰਦਾ ਸੀਗਾ। ਪਾਣੀ ਵਾਲਾ ਲੋਟਾ ਉਹਦੇ ਹੱਥ ਵਿੱਚ ਹੁੰਦਾ ਤੇ ਇੱਕ ਦਿਨ ਲੋਟਾ ਗਵਾਚ ਗਿਆ। ਉਹ ਬਹੁਤ ਉਦਾਸ ਹੋ ਗਿਆ। ਲੋਕਾਂ ਕਿਹਾ ਕਿ ਲੋਟਾ ਹੀ ਸੀਗਾ, ਕੋਈ ਹੋਰ ਲੈ ਲਾ, ਪਰ ਸੰਤ ਕਹਿੰਦਾ ਕਿ ਉਸ ਲੋਟੇ ਨੇ ਮੇਰਾ ਨੰਗ ਦੇਖਿਆ ਹੋਇਆ ਏ। ਗੋਰਿਆਂ ਉੱਪਰ ਇਸ ਗੱਲ ਦਾ ਇੰਨਾ ਅਸਰ ਹੋਇਆ ਕਿ ਉਹਨਾਂ ਨੇ ਟਾਇਲਟ ਪੇਪਰ ਈਜਾਦ ਕਰ ਲਿਆ ਸੀਗਾ। ਗੱਲ ਮੁਕਾ ਕੇ ਗੋਪਾਲਾ ਹੱਸਣ ਲੱਗਿਆ। ਅਰਵਿੰਦ ਵੀ ਖੁੱਲ੍ਹ ਕੇ ਹੱਸਿਆ। ਫਿਰ ਉਸ ਨੇ ਘੜੀ ਦੇਖਦਿਆਂ ਅਰਵਿੰਦ ਨੇ ਪੁੱਛਿਆ, ਆਪਾਂ ਪਿੰਡ ਕਿੰਨੇ ਵਜੇ ਪੁੱਜ ਜਾਵਾਂਗੇ? ਆਪਾਂ ਸਤਲੁਜ ਪਾਰ ਕਰਨ ਵਾਲੇ ਹਾਂ, ਘੰਟਾ ਸਵਾ ਘੰਟਾ ਹੋਰ ਰੱਖ ਲਓ, ਰੋਟੀ ਵੇਲੇ ਘਰ ਹੋਵਾਂਗੇ। ਰੋਟੀ ਆਪਾਂ ਬਾਹਰ ਹੀ ਖਾ ਕੇ ਜਾਵਾਂਗੇ, ਫਗਵਾੜੇ ਰੁਕ ਲਈ ਕਿਤੇ। ਭਾਜੀ, ਘਰ ਵਰਗੀ ਰੋਟੀ ਹੋਟਲਾਂ ਵਿੱਚ ਨਹੀਂ ਹੁੰਦੀ। ਉਹ ਤਾਂ ਠੀਕ ਹੈ, ਪਰ ਮੈਂ ਸੁਖਦੇਵ ਨੂੰ ਫੋਨ ਕੀਤਾ ਸੀ ਕਿ ਮੈਂ ਸ਼ਾਮ ਨੂੰ ਆਵਾਂਗਾ। ਅਗਲੇ ਨੇ ਸ਼ਾਇਦ ਰੋਟੀ ਦਾ ਇੰਤਜ਼ਾਮ ਨਾ ਕੀਤਾ ਹੋਵੇ। ਗੋਪਾਲਾ ਉਸ ਦੀ ਗੱਲ ਸਮਝ ਗਿਆ। ਉਸ ਨੇ ਫਗਵਾੜੇ ਪੁੱਜ ਕੇ ਗੱਡੀ ਰੋਕ ਲਈ ਤੇ ਇੱਕ ਰੈਸਟੋਰੈਂਟ ਵਿੱਚ ਖਾਣਾ ਖਾਣ ਬਹਿ ਗਏ। ਗੋਪਾਲਾ ਉਸ ਤੋਂ ਅਲੱਗ ਬਹਿਣਾ ਚਾਹੁੰਦਾ ਸੀ, ਪਰ ਅਰਵਿੰਦ ਨੇ ਉਸ ਨੂੰ ਆਪਣੇ ਕੋਲ ਹੀ ਬਿਠਾ ਲਿਆ। ਇੱਕ ਤਾਂ ਅਰਵਿੰਦ ਨੂੰ ਵੀ ਸਾਥ ਦੀ ਜ਼ਰੂਰਤ ਸੀਗੀ, ਫਿਰ ਉਸ ਦੀਆਂ ਗੱਲਾਂ ਵੀ ਚੰਗੀਆਂ ਲੱਗ ਰਹੀਆਂ ਸਨ। ਰੈਸਟੋਰੈਂਟ ਵਿੱਚ ਵੜਦਿਆਂ ਤਾਂ ਮੱਖੀਆਂ ਦੀ ਭਰਮਾਰ ਸੀ, ਪਰ ਅੰਦਰ ਏਸੀ ਚੱਲਦਾ ਹੋਣ ਕਰਕੇ ਮੱਖੀ ਹੈ ਨਹੀਂ ਸੀਗੀ। ਖਾਣਾ ਖਾਣ ਨੂੰ ਉਹਨਾਂ ਨੇ ਘੰਟਾ ਕੁ ਲਗਾ ਦਿੱਤਾ। ਦੋ ਵਜੇ ਤੋਂ ਬਾਅਦ ਅਰਵਿੰਦ ਨੇ ਸੁਖਦੇਵ ਨੂੰ ਫੋਨ ਕਰਕੇ ਦੱਸਿਆ ਕਿ ਅਸੀਂ ਪੁੱਜਣ ਵਾਲੇ ਹੀ ਹਾਂ। ਫਗਵਾੜੇ ਵਿੱਚ ਵੜਦੇ ਫਲਾਈਓਵਰ ਨੂੰ ਦੇਖ ਉਹ ਸੋਚਣ ਲੱਗਿਆ ਕਿ ਇਹਦੇ ਬਣਨ ਨਾਲ ਸਹਿਜੇ ਹੀ ਅੱਧਾ ਘੰਟਾ ਬਚ ਜਾਵੇਗਾ। ਉਹਨਾਂ ਨੇ ਅੱਗੇ ਜਾ ਰਹੇ ਟਰੱਕ ਵਿੱਚ ਫੱਟੇ ਪਾ ਕੇ ਉਸ ਦੀਆਂ ਦੋ ਛੱਤਾਂ ਬਣਨੀਆਂ ਹੋਈਆਂ ਸਨ ਤੇ ਲੋਕਾਂ ਨਾਲ ਤੂੜਿਆ ਪਿਆ ਸੀ। ਗੋਪਾਲਾ ਦੱਸਣ ਲੱਗਿਆ, ਬਾਬੇ ਦੇ ਚੱਲੇ ਆ। ਵਿਹਲੇ ਲੋਕ ਹੋਰ ਕਰਨ ਵੀ ਕੀ, ਕਦੇ ਕਿਸੇ ਦੇਵੀ ਦੇ ਤੁਰ ਜਾਂਦੇ ਆ, ਕਦੇ ਕਿਸੇ ਬਾਬੇ ਦੇ। ਅੱਗੇ ਤੇਰੀ ਤੇਤੀ ਕਰੋੜ ਦੇਵੀ ਦੇਵਤੇ ਹੁੰਦੇ ਸੀ, ਹੁਣ ਇੰਨੇ ਕੁ ਹੀ ਬਾਬੇ ਹੋ ਗਏ ਆ, ਦੱਸਦਾ ਉਹ ਹੱਸਣ ਲੱਗਿਆ। ਫਗਵਾੜਾ ਲੰਘ ਕੇ ਗੱਡੀ ਪਿੰਡ ਵੱਲ ਪਾਈ ਤਾਂ ਅਰਵਿੰਦ ਨੇ ਦੇਖਿਆ ਕਿ ਆਲੇ ਦੁਆਲੇ ਮਟੀਆਂ, ਗੁਰਦੁਆਰੇ ਜਾਂ ਹੋਰ ਪੂਜਣ ਦੀਆਂ ਨਵੀਆਂ ਨਵੀਆਂ ਜਗ੍ਹਾਵਾਂ ਬਣ ਗਈਆਂ ਹੋਈਆਂ ਸਨ। ਇਹ ਪਹਿਲਾਂ ਉਸਨੇ ਕਦੇ ਨਹੀਂ ਸਨ ਦੇਖੀਆਂ। ਇੰਨਾ ਕੁ ਤਾਂ ਉਹ ਸਮਝਦਾ ਸੀਗਾ ਕਿ ਜਿੰਨੇ ਲੋਕਾਂ ਦੇ ਦੁੱਖ ਵੱਧ ਰਹੇ ਹਨ, ਓਨੇ ਹੀ ਇਹ ਬਾਬੇ ਵੀ ਵਧੀ ਜਾਣ ਲੱਗੇ ਹਨ। ਦੁੱਖਾਂ ਤੋਂ ਲੁਕਣ ਦੀ ਜਗ੍ਹਾ ਵੀ ਬਣਦੇ ਹਨ ਤੇ ਅਜਿਹੇ ਪੂਜਨ ਸਥਾਨ। ਉਹ ਆਪਣੇ ਪਿੰਡ ਦੀ ਜ਼ੂ ਵਿੱਚ ਵੜੇ ਤਾਂ ਉੱਥੇ ਵੀ ਕਈ ਮਟੀਆਂ ਤੇ ਗੁੰਬਦ ਜਿਹੇ ਪਹਿਲੀ ਵਾਰ ਦੇਖਣ ਵਿੱਚ ਆਏ ਸੀਗੇ। ਉਸ ਦੀ ਹੈਰਾਨੀ ਨੂੰ ਸਮਝਦਾ ਹੋਇਆ ਗੋਪਾਲਾ ਬੋਲਿਆ, ਭਾਜੀ, ਇਹ ਇੱਦਾਂ ਦਾ ਬਿਜ਼ਨਸ ਹੈ ਕਿ ਕਦੇ ਵੀ ਫੇਲ ਨਹੀਂ ਹੁੰਦਾ ਗਾ। ਗੋਪਾਲੇ, ਤੂੰ ਵੀ ਯਾਰ ਕੋਈ ਬਾਬਾ ਹੀ ਬਣ ਜਾ, ਜਿੰਨੀਆਂ ਤੈਨੂੰ ਗੱਲਾਂ ਦਾ ਪਤਾ ਏ, ਇੰਨੀਆਂ ਤਾਂ ਕਿਸੇ ਬਾਬੇ ਨੂੰ ਵੀ ਨਹੀਂ ਪਤਾ ਹੋਣਾ ਗਾ।
ਬਾਬੇ ਨਾਲੋਂ ਤਾਂ ਮੈਂ ਲੋਕਾਂ ਨੂੰ ਜ਼ਿਆਦਾ ਕੀਲ ਲਿਆ ਕਰੂੰਗਾ, ਪਰ ਇਹ ਪਾਪ ਮੇਰੇ ਤੋਂ ਹੋਣਾ ਨਹੀਂਗਾ। ਉਹ ਦੇਖੋ, ਖੱਬੇ ਹੱਥ ਵਾਲੀ ਮਟੀ ਸਾਡੀ ਪੱਤੀ ਦੀ ਜ਼ਮੀਨ ਵਿੱਚ ਬਣੀ ਹੋਈ ਹੈ। ਮੈਂ ਇਹਦਾ ਬਹੁਤ ਵਿਰੋਧ ਕੀਤਾ, ਪਰ ਕਿਸੇ ਨੇ ਮੇਰੀ ਸੁਣੀ ਨਹੀਂ। ਹੁਣ ਸਾਰੀ ਪੱਤੀ ਇੱਥੇ ਮੰਗਲਵਾਰ ਨੂੰ ਦੀਵੇ ਜਗਾਉਂਦੀ ਹੈ, ਮੰਗਾਂ ਮੰਗਦੀ ਹੈ। ਕੋਈ ਮੁੰਡਾ ਤੇ ਕੋਈ ਕੁੜੀ, ਕੋਈ ਮੁੰਡੇ ਲਈ ਕੁੜੀ ਤੇ ਕੋਈ ਵਲੈਤ ਦਾ ਵੀਜ਼ਾ ਤੇ ਕੋਈ ਸੱਟੇ ਦੇ ਨੰਬਰ। ਸਾਹਮਣੇ ਤੋਂ ਇੱਕ ਟਰੈਕਟਰ ਆ ਰਿਹਾ ਸੀਗਾ, ਉਸ ਉੱਪਰ ਟੇਪ ਪੂਰੀ ਆਵਾਜ਼ ਵਿੱਚ ਵੱਜ ਰਹੀ ਸੀ। ਅਰਵਿੰਦ ਨੇ ਪੁੱਛਿਆ, ਇਹ ਕੀ ਚੀਜ਼ ਹੈ ਬਈ? ਇਹ ਭਈਆ ਹੋਣਾ ਆ, ਇੱਦਾਂ ਟੇਪ ਵਜਾਉਣਾ ਫੈਸ਼ਨ ਭਈਆਂ ਵਿੱਚ ਹੀ ਹੈ। ਭਈਏ ਹੁਣ ਪੰਜਾਬ ਵਿੱਚ ਬਹੁਤ ਹੈਗੇ ਆ, ਬਹੁਤ। ਲੁਧਿਆਣੇ ਵਿੱਚ ਇਹ ਲੱਖਾਂ ਦੀ ਗਿਣਤੀ ਵਿੱਚ ਹੈ। ਸਾਡੇ ਛੋਟੇ-ਮੋਟੇ ਸਾਰੇ ਕੰਮਾਂ ਹੀ ਇਹਨਾਂ ਨੇ ਸੰਭਾਲੇ ਹੋਏ ਆ। ਮਿਹਨਤੀ ਲੋਕ ਆ। ਪੰਜਾਬ ਸਾਰਾ ਤਾਂ ਡਰੱਗ ਨੇ ਲੈ ਲਿਆ ਏ। ਅਸਲ ਵਿੱਚ ਭਈਆਂ ਨੇ ਵੀ ਪੰਜਾਬੀਆਂ ਨੂੰ ਨੇਸਤੀ ਬਣਾ ਦਿੱਤਾ ਹੈ। ਹੁਣ ਇਹੋ ਹੀ ਸਾਂਭ ਰਹੇ ਆ ਪੰਜਾਬ ਨੂੰ। ਪੰਜਾਬ ਦਾ ਹਿੱਸਾ ਹੀ ਬਣ ਗਏ ਇਹ, ਪੰਚਾਇਤਾਂ ਦੇ ਮੈਂਬਰ ਬਣ ਗਏ ਆ, ਸਰਪੰਚ ਵੀ ਹੈਗੇ ਆ। ਚਲੋ ਪੰਜਾਬ ਤਾਂ ਚੱਲੀ ਜਾਂਦਾ ਭਈਆਂ ਦੇ ਸਿਰ 'ਤੇ ਹੀ। ਇਹ ਵੀ ਹੁਣ ਵਾਪਸ ਮੁੜੀ ਜਾਂਦੇ ਆ। ਸੈਂਟਰ ਨੇ ਇੱਕ ਨਰੇਗਾ ਸਕੀਮ ਸ਼ੁਰੂ ਕੀਤੀ ਹੈ ਸਭ ਨੂੰ ਰੋਜ਼ਗਾਰ ਦਿਵਾਉਣ ਦੀ। ਯਾਰ ਗੋਪਾਲੇ, ਕਦੇ ਤੂੰ ਬਾਹਰਲਿਆਂ ਨੂੰ ਦੋਸ਼ ਦੇਣ ਲੱਗਦਾ ਏ ਤੇ ਕਦੇ ਭਈਆਂ ਨੂੰ। ਪੰਜਾਬੀਆਂ ਨੂੰ ਗਲਤ ਕਿਉਂ ਨਹੀਂ ਕਹਿੰਦਾ? ਇਹਨਾਂ ਦੋਹਾਂ ਨੇ ਹੀ ਪੰਜਾਬ ਨੂੰ ਆਲਸੀ ਬਣਾ ਦਿੱਤਾ ਹੈ ਤੇ ਰਹਿੰਦੀ ਕਸਰ ਲੀਡਰਾਂ ਨੇ ਪੰਜਾਬ ਵਿੱਚ ਡਰੱਗ ਦਾ ਦਰਿਆ ਵਗਾ ਕੇ ਪੂਰੀ ਕਰ ਦਿੱਤੀ ਏ। ਸੱਚ ਭਾਜੀ, ਜ਼ਰਾ ਧਿਆਨ ਨਾਲ ਸੋਚੋ ਪੰਜਾਬ ਦੀ ਹਾਲਤ ਬਾਰੇ, ਰੋਣਾ ਆਉਂਦਾ ਆ। ਗੱਲ ਕਰਦਾ ਗੋਪਾਲਾ ਉਦਾਸ ਹੋ ਗਿਆ ਸੀਗਾ। ਗੱਲਾਂ ਕਰਦੇ ਉਹ ਆਪਦੇ ਪਿੰਡ ਆ ਵੜੇ। ਗੋਪਾਲੇ ਨੇ ਪੁੱਛਿਆ, ਭਾਜੀ ਪਿੰਡ ਕਿੰਨੇ ਦਿਨ ਰਹਿਣਾ ਹੈ? ਬਸ ਇੱਕ ਦੋ ਦਿਨ। ਹਾਂ, ਜਿੱਦਾਂ ਮੈਂ ਕਿਹਾ ਸੀਗਾ ਕਿ ਗੱਡੀ ਮੈਨੂੰ ਚੌਵੀ ਘੰਟੇ ਲਈ ਚਾਹੀਦੀ ਹੈ। ਮੈਂ ਆਪਣਾ ਅਟੈਚੀ ਇਹਦੇ ਵਿੱਚ ਹੀ ਰੱਖਦਾ ਹਾਂ। ਇਹ ਤੇਰੀ ਗੱਡੀ ਇੱਕ ਕਿਸਮ ਦਾ ਮੇਰਾ ਕਮਰਾ ਹੀ ਹੈ। ਮੈਂ ਲੋੜ ਜੋਗੇ ਕੱਪੜੇ ਕੱਢ ਕੇ ਇੱਕ ਬੈਗ ਵਿੱਚ ਪਾ ਲਿਆ ਕਰਨੇ ਆ। ਕੋਈ ਗੱਲ ਨਹੀਂ ਭਾਜੀ, ਤੁਸੀਂ ਆਪਣਾ ਸਮਾਨ ਇਹਦੇ ਵਿੱਚ ਹੀ ਪਿਆ ਰਹਿਣ ਦਿਓ, ਪੂਰੀ ਤਰ੍ਹਾਂ ਸੇਫ ਆ। ਦਿਨੇ ਹਰ ਵੇਲੇ ਮੈਂ ਇਹਦੇ ਵਿੱਚ ਹੁੰਨਾ ਤੇ ਰਾਤ ਨੂੰ ਗੇਟ ਦੇ ਅੰਦਰ ਖੜ੍ਹੀ ਕਰਨੀ ਆ। ਅਰਵਿੰਦ ਨੇ ਅਟੈਚੀ ਵਿੱਚੋਂ ਤਿੰਨ ਦਿਨ ਦੇ ਕੱਪੜੇ ਕੱਢੇ ਤੇ ਇੱਕ ਬੈਗ ਵਿੱਚ ਪਾ ਲਏ। ਪਿੰਡ ਹੋ ਕੇ ਉਸ ਨੇ ਜਾਂ ਤਾਂ ਅੰਮ੍ਰਿਤਸਰ ਜਾਣਾ ਸੀ ਜਾਂ ਸੁਮੀਤ ਸਹੋਤੇ ਨੂੰ ਮਿਲਣ ਜਾਂ ਫਿਰ ਹੁਸ਼ਿਆਰਪੁਰ ਓਂਕਾਰ ਕੋਲ, ਪਰ ਰਹਿਣਾ ਉਸ ਨੇ ਹੋਟਲ ਵਿੱਚ ਹੀ ਸੀਗਾ। ਹੋਟਲ ਵਿੱਚ ਰਹਿਣ ਦੀ ਆਜ਼ਾਦੀ ਸੀਗੀ ਤੇ ਸਹੂਲਤਾਂ ਵੀ ਸਾਰੀਆਂ ਮਿਲਦੀਆਂ ਸਨ। ਪਿੰਡ ਪੁੱਜੇ ਤਾਂ ਸੁਖਦੇਵ ਕਾਰ ਦੇਖ ਕੇ ਬਾਹਰ ਆ ਗਿਆ। ਨਾਲ ਹੀ ਉਸ ਦਾ ਮੁੰਡਾ ਲਵਲੀਨ ਵੀ। ਪਿਛਲੀ ਵਾਰ ਅਰਵਿੰਦ ਆਇਆ ਤਾਂ ਲਵਲੀਨ ਸਾਲ ਕੁ ਦਾ ਸੀਗਾ। ਹੁਣ ਉਹ ਸੁਖਦੇਵ ਨਾਲੋਂ ਵੀ ਲੰਮਾ ਹੋਇਆ ਖੜ੍ਹਾ ਸੀਗਾ। ਸੁਖਦੇਵ ਦੀ ਦਾੜ੍ਹੀ ਬਹੁਤ ਬੱਗੀ ਹੋ ਗਈ ਸੀਗੀ। ਅਰਵਿੰਦ ਨੂੰ ਉਸੇ ਵੇਲੇ ਖਿਆਲ ਆਇਆ ਕਿ ਜੇ ਉਹ ਆਪਣੇ ਵਾਲਾਂ ਨੂੰ ਡਾਈ ਨਾ ਕਰੇ ਤਾਂ ਸ਼ਾਇਦ ਇਹਦੇ ਨਾਲੋਂ ਵੀ ਵੱਧ ਚਿੱਟੇ ਹੋਣੇ ਸਨ। ਉਹ ਬਹੁਤ ਮੋਹ ਨਾਲ ਮਿਲੇ ਤੇ ਘਰ ਦੇ ਅੰਦਰ ਲੈ ਗਏ। ਭਰਜਾਈ ਵੀ ਬਹੁਤ ਪਿਆਰ ਨਾਲ ਮਿਲੀ। ਉਮਰ ਦੇ ਹਿਸਾਬ ਨਾਲ ਉਹ ਵੀ ਹੁਣ ਢਲ ਗਈ ਹੋਈ ਸੀਗੀ। ਉਹ ਬੈਠਕ ਵਿੱਚ ਆ ਗਏ। ਭਰਜਾਈ ਸਕੰਜਵੀ ਲੈ ਆਈ ਤੇ ਉਸ ਦੇ ਬਾਪੂ ਜੀ ਦੀ ਮੌਤ ਦਾ ਅਫਸੋਸ ਕਰਨ ਲੱਗੀ। ਸੁਖਦੇਵ ਵੀ ਬਾਪੂ ਜੀ ਨੂੰ ਯਾਦ ਕਰਦਾ ਉਸ ਦੀਆਂ ਗੱਲਾਂ ਕਰਦਾ ਰਿਹਾ। ਕੁਝ ਦੇਰ ਤੱਕ ਸੁੱਖ ਸਾਂਦ ਦੀ ਪੁੱਛੀ ਜਾਰੀ ਰਹੀ। ਕਮਰੇ ਵਿੱਚ ਪੱਖਾ ਚੱਲ ਰਿਹਾ ਸੀਗਾ, ਕੂਲਰ ਵੀ ਲੱਗਿਆ ਹੋਇਆ ਸੀ, ਪਰ ਹਾਲੇ ਵੀ ਗਰਮੀ ਸੀ। ਅਰਵਿੰਦ ਸੋਚਦਾ ਸੀ ਕਿ ਗਰਮੀਆਂ ਵਿੱਚ ਦੁਪਹਿਰ ਵੇਲੇ ਲੋਕ ਸੌਂ ਜਾਇਆ ਕਰਦੇ ਹਨ, ਪਰ ਉਹ ਸਾਰੇ ਉਸ ਨਾਲ ਗੱਲਾਂ ਕਰਨ ਵਿੱਚ ਰੁੱਝੇ ਹੋਏ ਸਨ। ਗੱਲ ਕਰਦਿਆਂ ਸੁਖਵੇਦ ਨੇ ਸੁਖਦੇਵ ਨੇ ਕੁਝ ਚੇਤੇ ਆਉਣ ਵਾਂਗ ਪੁੱਛਿਆ ਸੀਗਾ।
ਚਾਚੇ ਦੇ ਅਸਤ ਜਲ ਪ੍ਰਵਾਹ ਕਰ ਦਿੱਤੇ? ਅਰਵਿੰਦ ਇੱਕਦਮ ਝਿਪ ਗਿਆ, ਜਿਵੇਂ ਚੋਰੀ ਚੋਰ ਫੜੇ ਜਾਣ ਵੇਲੇ ਕਰਦਾ ਹੈ। ਉਹ ਉਸ ਨੂੰ ਹੁਣ ਕੀ ਦੱਸੇ ਕਿ ਬਾਪੂ ਜੀ ਦੇ ਅਸਤ ਤਾਂ ਦਿੱਲੀ ਦੇ ਕਿਸੇ ਹੋਟਲ ਦੀ ਅਲਮਾਰੀ ਵਿੱਚ ਪਏ ਸਨ। ਉਸ ਨੇ ਆਖਿਆ, "ਹਾਂ, ਇਹੀ ਕੰਮ ਕਰਨ ਹੀ ਆਇਆ ਸਾਂ। ਕੀਰਤਪੁਰ ਹੀ ਗਿਆ ਸੈਂ ਨਾ? ਚਾਚੇ ਦੀ ਆਖ਼ਰੀ ਇੱਛਾ ਇਹੀ ਸੀਗੀ। ਮੈਨੂੰ ਵੀ ਉਹ ਅਕਸਰ ਕਹਿਣ ਲੱਗ ਪੈਂਦਾ ਕਿ ਮੇਰੇ ਅਸਤ ਕੀਰਤਪੁਰ ਹੀ ਪਾਉਣੇ ਆ। ਹਾਂ, ਮੈਂ ਪਾ ਆਇਆ ਹਾਂ। ਮੈਂ ਦਿੱਲੀ ਤੋਂ ਹੀ ਇੱਕ ਦਿਨ ਸਿੱਧਾ ਆ ਕੇ ਪਾ ਗਿਆ ਸੀਗਾ। ਕੋਈ ਸਾਥ ਮਿਲ ਗਿਆ ਸੀਗਾ।" ਉਸ ਨੇ ਵੇਲਾਂ ਵਾਲੀ ਗੋਲੀ ਹੀ ਸੁਖਦੇਵ ਨੂੰ ਦੇ ਦਿੱਤੀ। ਉਸ ਨੂੰ ਆਪਣੇ ਆਪ 'ਤੇ ਗੁੱਸਾ ਵੀ ਆ ਰਿਹਾ ਸੀਗਾ ਕਿ ਉਹ ਨਿੱਕੀ ਜਿਹੀ ਜ਼ਿੰਮੇਵਾਰੀ ਨਹੀਂ ਸੀ ਨਿਭਾ ਸਕਿਆ ਗਾ। ਆਪਣੀ ਨੌਕਰੀ ਉੱਪਰ ਕਿੰਨਾ ਵੀ ਨਿਪੁੰਨ ਸੀਗਾ, ਪਰ ਸਮਾਜਿਕ ਕੰਮਾਂ ਵਿੱਚ ਉਹ ਸਦਾ ਹੀ ਫੁਆਂਡੀ ਰਿਹਾ ਸੀਗਾ। ਉਹਨਾਂ ਦੇ ਗੱਲਾਂ ਕਰਦਿਆਂ ਹੀ ਕੁਝ ਗੁਆਂਢੀ ਹੋਰ ਆ ਗਏ। ਉਸ ਦੇ ਪਿਤਾ ਦਾ ਅਫ਼ਸੋਸ ਕਰਨ ਲੱਗੇ। ਆਲੇ-ਦੁਆਲੇ ਦੇ ਘਰਾਂ ਵਿੱਚ ਜਿਸ ਨੂੰ ਵੀ ਪਤਾ ਚੱਲਿਆ, ਉਹ ਉਹਨੂੰ ਮਿਲਣ ਆ ਰਿਹਾ ਸੀਗਾ। ਇਹ ਸਿਲਸਿਲਾ ਸ਼ਾਮ ਹੋਣ ਤੱਕ ਚੱਲਦਾ ਰਿਹਾ। ਇੱਧਰੋਂ ਵਿਹਲਾ ਹੋ ਕੇ ਉਹ ਆਪਣੇ ਢਿੱਠੇ ਹੋਏ ਘਰ ਨੂੰ ਦੇਖਣ ਚਲੇ ਗਿਆ। ਰਾਹ ਵਿੱਚ ਕਈ ਜਾਣੂ ਮਿਲ ਪਏ। ਉਸ ਦੇ ਬਾਪੂ ਜੀ ਦਾ ਅਫ਼ਸੋਸ ਕਰਦੇ ਉਸ ਦੇ ਵੀਹ ਸਾਲ ਬਾਅਦ ਮੁੜਨ ਦਾ ਵੀ ਗਿਲਾ ਕਰਨ ਲੱਗੇ ਸੀਗੇ। ਬਾਹਰੋਂ ਘੁੰਮ ਕੇ ਜਦ ਉਹ ਵਾਪਸ ਮੁੜਿਆ ਤਾਂ ਸੁਖਦੇਵ ਨੇ ਬੋਤਲ ਖੋਲ੍ਹ ਲਈ। ਅਰਵਿੰਦ ਨੇ ਆਪਣੀ ਬਾਂਹ ਉੱਪਰ ਥਪਕੀ ਜਿਹੀ ਮਾਰੀ, ਮੱਛਰ ਆ ਬੈਠਾ ਸੀਗਾ। ਉਸ ਨੇ ਕੁਰਸੀ ਖਿੱਚ ਕੇ ਪੱਖੇ ਦੇ ਮੂਹਰੇ ਕਰ ਲਈ ਸੀ। ਥੋੜ੍ਹੀ ਦੇਰ ਬਾਅਦ ਗਲੀ ਵਿੱਚ ਕਿਸੇ ਨੇ ਹੋਕਾ ਦਿੱਤਾ ਤਾਂ ਸੁਖਦੇਵ ਬੋਲਿਆ, "ਇਹ ਕਰਮਾ ਹੀ ਹੋਣਾ ਏ।" "ਕਰਮਾ ਕਿਹੜਾ?" "ਜਿਹੜੀ ਚਿੰਤੋ ਦਾਣੇ ਭੁੰਨਦੀ ਹੁੰਦੀ ਸੀਗੀ, ਉਹਦਾ ਮੁੰਡਾ। ਹੁਣ ਭੁੰਜੇ ਬਹਿ ਕੇ ਦਾਣੇ ਭੁੰਨਣ ਦਾ ਰਿਵਾਜ ਨਹੀਂ ਰਿਹਾ ਗਾ। ਇਹਨੇ ਸਾਈਕਲ ਦੇ ਪਹੀਆਂ ਵਾਲੀ ਰੇਹੜੀ ਬਣਾਈ ਹੋਈ ਐ। ਗੈਸ ਸਿਲੰਡਰ ਲਾ ਕੇ ਭੱਠੀ ਬਣਾ ਲਈ ਐ ਤੇ ਏਦਾਂ ਤੁਰਿਆ ਫਿਰਦਾ ਦਾਣੇ ਭੁੰਨਦਾ ਤੇ ਤਰਕਾਲਾਂ ਤੱਕ ਦਿਹਾੜੀ ਪਾ ਲੈਂਦਾ ਏ। ਇਹ ਵੀ ਤਾਂ ਯਾਰ ਤਰੱਕੀ ਵਾਲੀ ਹੀ ਗੱਲ ਐ ਨਾ।" ਆਖਦਾ ਉੱਠ ਕੇ ਉਹ ਬਾਹਰ ਗਲੀ ਵਿੱਚ ਆ ਗਿਆ। ਕਰਮਾ ਉਸ ਨੂੰ ਪਿਆਰ ਨਾਲ ਮਿਲਿਆ। ਉਸ ਨੇ ਕੁਝ ਛੋਲੇ ਭੁਨਾ ਲਏ ਸੀਗੇ ਵਿਸਕੀ ਨਾਲ, ਇਹ ਬਹੁਤ ਢੁਕਵੇਂ ਸਨ। ਉਹਨਾਂ ਪਹਿਲਾ ਪੈੱਗ ਖ਼ਤਮ ਹੀ ਕੀਤਾ ਸੀ ਕਿ ਅਰਵਿੰਦ ਦਾ ਜਮਾਤੀ ਮੱਖਣ ਆ ਗਿਆ। ਸੁਖਦੇਵ ਨੇ ਉਸ ਨੂੰ ਵੀ ਹਾੜਾ ਪਾ ਦਿੱਤਾ। ਉਹ ਕੁਝ ਦੇਰ ਤੱਕ ਅਫ਼ਸੋਸ ਤੇ ਹੋਰ ਰਾਜ਼ੀ-ਖੁਸ਼ੀ ਤਬਦੀਲ ਕਰਦੇ ਰਹੇ ਸੀ। ਮੱਖਣ ਦੇ ਪਰਿਵਾਰ ਬਾਰੇ ਗੱਲ ਕਰਦਾ ਅਰਵਿੰਦ ਪੁੱਛਣ ਲੱਗਿਆ, "ਕੁੜੀ ਤਾਂ ਕੈਨੇਡਾ ਚਲੀ ਗਈ ਐ, ਤੇ ਮੁੰਡਾ ਕਿੱਦਾਂ ਆ?" "ਮੁੰਡਾ ਪੜ੍ਹਨੋਂ ਤਾਂ ਹਟ ਗਿਆ ਸੀਗਾ, ਪਰ ਕੰਮ ਕੋਈ ਨਹੀਂ ਕਰਦਾ ਗਾ। ਖੇਤੀ ਜੋਗੀ ਜ਼ਮੀਨ ਹੈ ਨਹੀਂ, ਨੌਕਰੀ ਕੋਈ ਮਿਲਦੀ ਨਹੀਂ। ਅੱਗੇ ਇਹ ਹੁੰਦਾ ਸੀਗਾ ਕਿ ਹੋਰ ਨਹੀਂ ਤਾਂ ਬੰਦਾ ਫ਼ੌਜ ਵਿੱਚ ਹੀ ਭਰਤੀ ਹੋ ਜਾਂਦਾ, ਪਰ ਹੁਣ ਉਹ ਭਰਤੀ ਵੀ ਬੰਦ ਆ। ਕੰਮ ਬਿਨਾਂ ਔਖਾ ਆ।" "ਔਖਾ? ਔਖਾ ਜਿਹਾ ਔਖਾ? ਅਰਵਿੰਦ ਸਿਆਂ, ਆਪਣੇ ਵੇਲੇ ਵਾਲੇ ਵੇਲੇ ਨਹੀਂ ਰਹਿ ਗਏ ਗੇ। ਹੁਣ ਗੁੱਸੇ ਇੰਨੇ ਵਧ ਗਏ ਆ ਕਿ ਕੋਈ ਨੱਕ 'ਤੇ ਮੱਖੀ ਨਹੀਂ ਬਹਿਣ ਦਿੰਦਾ। ਪਿੰਡ ਦੀ ਮੰਡੀਰ ਹੀ ਨਹੀਂ ਮਾਣ ਗੀ। ਸਾਲਿਆਂ ਨੇ ਸ਼ਹਿਰਾਂ ਵਾਂਗੂੰ ਗੈਂਗ ਬਣਾਏ ਹੋਏ ਆ ਤੇ ਓਦਾਂ ਹੀ ਲੜਦੇ ਆ। ਆਹ ਪਿੱਛੇ ਜਿਹੇ ਆਪਣੇ ਪਿੰਡ ਦੋ ਗੈਂਗਾਂ ਵਿੱਚ ਜੰਮ ਕੇ ਲੜਾਈ ਹੋਈ ਸੀਗੀ। ਤੇਰੇ ਭਤੀਜੇ ਦੇ ਵੀ ਵਾਹਵਾ ਸੱਟਾਂ ਲੱਗੀਆਂ ਸੀਗੀਆਂ। ਪੁਲਿਸ ਨੇ ਹੀ ਬੜਾ ਚੱਕਰ ਪਾਇਆ ਹੋਇਆ ਸੀਗਾ।" "ਕਿਹੜੀ ਗੱਲੋਂ ਲੜਾਈ ਹੋ ਗਈ?" "ਅਖੇ ਤੂੰ ਸਾਡੇ ਮੁਹੱਲੇ ਦੀ ਕੁੜੀ ਨੂੰ ਗਰਲ ਫਰੈਂਡ ਨਹੀਂ ਬਣਾ ਸਕਦਾ ਗਾ। ਜੱਦੇ ਹੋਏ ਆ ਗਰਲ ਫਰੈਂਡਾਂ ਦੇ। ਬੱਸ ਆਹੀ ਕੁਝ ਹੋਣਾ ਸ਼ੁਰੂ ਹੋ ਗਿਆ ਆ।" ਮੱਖਣ ਆਪਣੇ ਦੁੱਖ-ਸੁੱਖ ਦੱਸਦਾ-ਦੱਸਦਾ ਸ਼ਰਾਬ ਦਾ ਕੁਝ ਵਧੇਰੇ ਹੀ ਲਾਲਚ ਕਰ ਗਿਆ। ਉਸ ਦਾ ਘਰ ਕੁਝ ਹਟਵਾਂ ਸੀਗਾ। ਜਦ ਉਹ ਜਾਣ ਲੱਗਿਆ ਤਾਂ ਅਰਵਿੰਦ ਉੱਠ ਕੇ ਉਸ ਦੇ ਨਾਲ ਤੁਰ ਪਿਆ ਕਿ ਕਿਤੇ ਰਾਹ ਵਿੱਚ ਹੀ ਨਾ ਡਿੱਗ ਪਵੇ।
ਮੱਖਣ ਬੋਲਿਆ, "ਛੋਟੇ ਭਾਈ, ਤੂੰ ਆਰਾਮ ਨਾਲ ਬੈਠ, ਮੈਂ ਚਲੇ ਜਾਣਾ, ਬੱਸ ਤੂੰ ਮੈਨੂੰ ਬਾਹਰ ਕੱਢ ਕੇ ਮੈਨੂੰ ਕੰਧ ਫੜਾ ਦੇ।" ਅਰਵਿੰਦ ਨੇ ਇਵੇਂ ਹੀ ਕੀਤਾ। ਮੱਖਣ ਕੰਧ ਦਾ ਆਸਰਾ ਲੈਂਦਾ ਤੁਰਿਆ ਗਿਆ। ਕੁਝ ਮਿੰਟਾਂ ਵਿੱਚ ਉਸ ਨੇ ਘਰ ਪੁੱਜ ਕੇ ਫ਼ੋਨ ਕਰ ਦਿੱਤਾ। ਉਹ ਠੀਕ-ਠਾਕ ਪੁੱਜ ਗਿਆ ਸੀਗਾ। ਰਾਤ ਨੂੰ ਸੌਣ ਲੱਗੇ ਤਾਂ ਸੁਖਦੇਵ ਦੀ ਪਤਨੀ ਨੇ ਅੰਦਰ ਹੀ ਉਹਨਾਂ ਦੇ ਬਿਸਤਰੇ ਲਗਾ ਦਿੱਤੇ। ਅਰਵਿੰਦ ਨੇ ਹੈਰਾਨ ਹੁੰਦੇ ਜਿਹੇ ਸੁਖਦੇਵ ਨੂੰ ਪੁੱਛਿਆ, "you know, ਤੁਸੀਂ ਕੋਠਿਆਂ 'ਤੇ ਨਹੀਂ ਸੌਂਦੇ?" "ਹੁਣ ਕੋਠਿਆਂ 'ਤੇ ਕੌਣ ਸੌਂਦਾ ਏ? ਹੁਣ ਤਾਂ ਲੋਕ ਗਰਮੀਆਂ ਨੂੰ ਵੀ ਪੱਖੇ ਲਾ ਕੇ ਅੰਦਰ ਹੀ ਸੌਂਦੇ ਆ।" "ਤੇ ਫੇਰ ਤਾਂ ਹੁਣ ਤਾਰਿਆਂ ਨੂੰ ਵੀ ਕੋਈ ਨਹੀਂ ਦੇਖਦਾ ਹੋਣਾ," ਅਰਵਿੰਦ ਨੇ ਕਿਹਾ। ਸੁਖਦੇਵ ਇਵੇਂ ਹੱਸਿਆ ਜਿਵੇਂ ਅਰਵਿੰਦ ਨੇ ਕੋਈ ਪਾਗਲਪਨ ਦੀ ਗੱਲ ਕਰ ਦਿੱਤੀ ਹੋਵੇ। ਉਸ ਨੂੰ ਗੋਪਾਲੇ ਦੀ ਗੱਲ ਵੀ ਯਾਦ ਆ ਗਈ ਕਿ ਹੁਣ ਕੁਦਰਤ ਨੂੰ ਮਾਣਨ ਦੇ ਤਰੀਕੇ ਵੀ ਬਦਲ ਗਏ ਸਨ। ਰਾਤ ਨੂੰ ਪੱਖਾ ਵੀ ਚੱਲ ਰਿਹਾ ਸੀ ਤੇ ਕੂਲਰ ਵੀ, ਪਰ ਮੱਛਰ ਫਿਰ ਵੀ ਅਰਵਿੰਦ ਦੇ ਕੰਨਾਂ ਵਿੱਚ ਪੀਂ-ਪੀਂ ਕਰੀ ਜਾ ਰਿਹਾ ਸੀਗਾ। ਕਈ ਜਗ੍ਹਾ ਲੜ ਵੀ ਗਿਆ ਸੀਗਾ। ਉਸ ਨੇ ਪਤਲੀ ਜਿਹੀ ਚਾਦਰ ਵਿੱਚ ਸਿਰ ਮੂੰਹ ਸਾਰੀ ਲਪੇਟਿਆ ਹੋਇਆ ਸੀਗਾ। ਸਵੇਰੇ ਉੱਠਦੇ ਸਾਰ ਹੀ ਸੁਖਦੇਵ ਪੁੱਛਣ ਲੱਗਿਆ, "ਅਦਰੜਕਾ ਪੀਏਂਗਾ ਬਈ? ਲੈ ਆ, ਪਰ ਥੋੜ੍ਹਾ ਹੀ ਲਿਆਈਂ, ਇਹ ਭਾਰਾ ਹੁੰਦਾ ਆ।" ਅਰਵਿੰਦ ਨੂੰ ਯਾਦ ਸੀਗਾ ਕਿ ਮਾਂ ਉਸ ਨੂੰ ਸਵੇਰੇ-ਸਵੇਰੇ ਪੀਣ ਨੂੰ ਦਿਆ ਕਰਦੀ ਸੀ। ਇਸ ਨੂੰ ਹਜ਼ਮ ਕਰਨ ਲਈ ਬਾਹਰ ਘੁੰਮ ਕੇ ਆਉਣਾ ਵੀ ਕਹਿੰਦੀ ਸੀਗੀ। ਉਹ ਉੱਠ ਕੇ ਉਹਨਾਂ ਦੀ ਰਸੋਈ ਵਿੱਚ ਚਲੇ ਗਿਆ, ਜਿੱਥੇ ਬਿਜਲੀ ਵਾਲੀ ਮਧਾਣੀ ਚੱਲ ਰਹੀ ਸੀ। ਇੱਕ ਪਾਸੇ ਰੰਗਲੇ ਫੁੱਲ ਵਾਲੀ ਪੁਰਾਣੀ ਹੱਥ ਨਾਲ ਚਲਾਉਣ ਵਾਲੀ ਮਧਾਣੀ ਵੀ ਪਈ ਸੀਗੀ। ਪੁਰਾਣੇ ਜ਼ਮਾਨੇ ਦੀ ਹੀ ਭੜੋਲੀ ਵੀ, ਕਾੜ੍ਹਨੀ ਵੀ ਤੇ ਕਾੜ੍ਹਨਾ ਵੀ। ਇੱਕ ਪਾਸੇ ਘੜੌਂਜੀ ਤੇ ਮਿੱਟੀ ਦਾ ਘੜਾ ਵੀ ਪਿਆ ਹੋਇਆ ਸੀਗਾ। ਘੜੇ 'ਤੇ ਨਿੱਕੀ ਜਿਹੀ ਚੱਪਣੀ ਦਿੱਤੀ ਹੋਈ ਸੀਗੀ। ਚਕਲਾ, ਵੇਲਣਾ, ਭੂਕਣਾ, ਚਿਮਟਾ, ਖੁਰਚਣਾ ਸਭ ਪਏ ਸਨ। ਅਰਵਿੰਦ ਨੇ ਹੱਸਦਿਆਂ ਪੁੱਛਿਆ, "ਪੁਰਾਣੀਆਂ ਚੀਜ਼ਾਂ ਉੱਦਾਂ ਹੀ ਪਈਆਂ ਏ ਕਿ ਵਰਤਦੇ ਹੁੰਦੇ ਆ?" "ਭਾਜੀ, ਮਧਾਣੀ ਤਾਂ ਰੱਖੀ ਆ ਕਿ ਕਈ ਵਾਰ ਬਿਜਲੀ ਨਹੀਂ ਹੁੰਦੀ ਗੀ। ਆਹ ਸੁਰਾਹੀ ਦਾ ਪਾਣੀ ਤਾਂ ਹਾਲੇ ਵੀ ਬਹੁਤ ਠੰਡਾ ਹੁੰਦਾ ਏ। ਹੋਰ ਵੀ ਚੀਜ਼ਾਂ ਵਰਤ ਹੀ ਹੁੰਦੀਆਂ ਆ। ਜਿਹੜਾ ਦੁੱਧ ਪਾਥੀਆਂ ਨਾਲ ਕੜ੍ਹਦਾ ਏ, ਉਹ ਹੋਰ ਕਿਸੇ ਨਾਲ ਨਹੀਂ ਕੜ੍ਹ ਸਕਦਾ ਗਾ। ਕੂੰਡੇ ਘੋਟਣੇ ਦੇ ਮਸਾਲੇ ਨਾਲ ਹੀ ਵਧੀਆ ਤੜਕਾ ਲੱਗਦਾ ਹੈ। ਤੌੜੀ ਬਿਨਾਂ ਸਾਗ ਨਹੀਂ ਬਣਦਾ ਗਾ। ਸਾਨੂੰ ਤਾਂ ਇਹਨਾਂ ਦੀ ਹੀ ਆਦਤ ਬਣੀ ਹੋਈ ਆ।" ਸੁਖਦੇਵ ਦੀ ਪਤਨੀ ਦੱਸਦੀ ਗਈ। ਕੁਝ ਦੇਰ ਬਾਅਦ ਅਰਵਿੰਦ ਨੇ ਚਾਟੀ ਦੀ ਲੱਸੀ ਦਾ ਸਵਾਦ ਵੀ ਦੇਖਿਆ। ਉਸ ਨੂੰ ਚੰਗਾ-ਚੰਗਾ ਲੱਗ ਰਿਹਾ ਸੀਗਾ। ਸੁਖਦੇਵ ਨੇ ਘਰ ਦੇ ਅੰਦਰ ਹੀ ਯੂਰਪੀਅਨ ਤਰੀਕੇ ਦੀ ਟਾਇਲਟ ਵੀ ਬਣਾਈ ਹੋਈ ਸੀਗੀ, ਜਿਸ ਨੂੰ ਦੇਖ ਕੇ ਅਰਵਿੰਦ ਬਹੁਤ ਖੁਸ਼ ਸੀਗਾ। ਪਹਿਲੀਆਂ ਵਿੱਚ ਇਹ ਸਹੂਲਤਾਂ ਨਹੀਂ ਸਨ। ਉਸ ਨੇ ਸੁਖਦੇਵ ਕੋਲ ਤਾਰੀਫ਼ ਕਰਦਿਆਂ ਕਿਹਾ, "ਆਹ ਤਾਂ ਬਈ ਮੇਰੇ ਵਰਗੇ ਆਲਰੇਟਾਂ ਦੇ ਬਹੁਤ ਫਾਇਦੇ ਦੀ ਚੀਜ਼ ਆ। ਆਪਣੇ ਪਿੰਡ ਤਾਂ ਹੁਣ ਇਹ ਬਹੁਤੇ ਘਰਾਂ ਵਿੱਚ ਹੈਗੀ ਆ। ਨਵੀਂ ਜਨਰੇਸ਼ਨ ਨੂੰ ਤਾਂ ਖੇਤਾਂ ਵਿੱਚ ਜਾਣ ਦਾ ਪਤਾ ਹੀ ਨਹੀਂ ਗਾ। ਕੋਈ ਵੇਲਾ ਸੀਗਾ, ਹਾਜਤ ਵੇਲੇ ਬਾਹਰ ਨੂੰ ਭੱਜੀਦਾ ਸੀਗਾ ਤੇ ਹੁਣ ਹਾਜਤ ਵੇਲੇ ਘਰ ਨੂੰ ਆਈਦਾ ਆ," ਆਖਦਾ ਸੁਖਦੇਵ ਹੱਸਿਆ। ਸੁਖਦੇਵ ਦਾ ਮੁੰਡਾ ਲਵਲੀਨ ਵੀ ਅਰਵਿੰਦ ਨਾਲ ਘੁਲ ਮਿਲ ਗਿਆ ਸੀ। ਉਸ ਨੇ ਕਿਹਾ, "ਲਵਲੀਨ, ਚੱਲ ਆਪਾਂ ਪਿੰਡ ਦਾ ਗੇੜਾ ਮਾਰ ਕੇ ਆਈਏ, ਦੇਖੀਏ ਕਿ ਕੀ ਕੀ ਬਦਲ ਗਿਆ।" "ਚਾਚਾ ਜੀ, ਬਾਹਰੋਂ ਬਹੁਤ ਲੋਕ ਆ ਕੇ ਵਸ ਗਏ ਆ।" "ਚਲੋ ਆਓ, ਮੈਂ ਤੁਹਾਨੂੰ ਚੱਕਰ ਕਢਵਾ ਕੇ ਲਿਆਉਣਾ। ਮੈਂ ਜ਼ਰਾ ਮੋਟਰ ਬਾਈਕ ਕੱਢ ਲਵਾਂ।" "ਮੋਟਰ ਬਾਈਕ 'ਤੇ? ਤੁਰ ਕੇ ਚੱਲਦੇ ਹਾਂ," ਅਰਵਿੰਦ ਨੇ ਹੈਰਾਨ ਹੁੰਦਿਆਂ ਆਖਿਆ। ਲਵਲੀਨ ਹੱਸਦਾ ਹੋਇਆ ਬੋਲਿਆ, "ਚਾਚਾ ਜੀ, ਮੋਟਰਸਾਈਕਲ 'ਤੇ ਆਪਣਾ ਹੀ ਟੌਰ ਹੁੰਦਾ ਆ। ਆਓ ਤੁਸੀਂ ਬੈਠੋ ਜ਼ਰਾ।"
ਉਸਨੇ ਕਿੱਕ ਮਾਰੀ ਤੇ ਬਾਈਕ ਸਟਾਰਟ ਕਰ ਲਿਆ। ਅਰਵਿੰਦ ਲੱਤ ਘੁਮਾਉਂਦਾ ਉਸ ਦੇ ਮਗਰ ਬਹਿ ਗਿਆ। ਬਾਈਕ ਪਿੰਡ ਦੀਆਂ ਭੀੜੀਆਂ ਗਲੀਆਂ ਵਿੱਚ ਦੌੜਨ ਲੱਗਿਆ। ਅਰਵਿੰਦ ਬਹੁਤ ਦੇਰ ਬਾਅਦ ਇਸ 'ਤੇ ਬੈਠਿਆ ਸੀਗਾ, ਇਸ ਲਈ ਉਹ ਜ਼ਰਾ ਕੁ ਡਰ ਵੀ ਰਿਹਾ ਸੀਗਾ ਕਿ ਪਰ ਫਿਰ ਵੀ ਚੰਗਾ-ਚੰਗਾ ਮਹਿਸੂਸ ਹੋ ਰਿਹਾ ਸੀਗਾ। ਪਿੰਡ ਸੱਚਮੁੱਚ ਹੀ ਬਹੁਤ ਬਦਲ ਗਿਆ ਸੀ। ਪਿੰਡ ਦੀਆਂ ਆਮ ਕੁੜੀਆਂ ਵਾਲ ਕਟਾਈ ਫਿਰਦੀਆਂ ਸਨ। ਮੁੰਡਿਆਂ ਵਾਂਗ ਹੀ ਗਰੁੱਪ ਬਣਾ ਕੇ ਮੋੜ 'ਤੇ ਖੜ੍ਹੀਆਂ ਦਿਸ ਰਹੀਆਂ ਸਨ। ਸਲਵਾਰ ਪਾਈ ਤਾਂ ਕਿਸੇ-ਕਿਸੇ ਦੀ ਹੀ ਦਿਸਦੀ ਸੀ, ਬਹੁਤੀਆਂ ਜੀਨਾਂ ਵਿੱਚ ਹੀ ਸਨ। ਉਹ ਬਾਜ਼ਾਰ ਵਿੱਚ ਵੀ ਲੰਘੇ ਤਾਂ ਇੱਕ ਕੁੜੀ ਨੇ ਸਕਰਟ ਪਾਈ ਹੋਈ ਦੇਖਣ ਨੂੰ ਮਿਲੀ ਸੀਗੀ। ਪਿੰਡ ਵਿੱਚ ਪਹਿਲਾਂ ਨਾਲੋਂ ਕਿਤੇ ਵੱਧ ਦੁਕਾਨਾਂ ਖੁੱਲ੍ਹ ਗਈਆਂ ਸਨ, ਕਿਤੇ ਵੱਧ ਲੋਕ ਤੁਰੇ ਫਿਰਦੇ ਸਨ, ਬਾਕੀ ਦੇ ਹਿੰਦੁਸਤਾਨ ਵਾਂਗ ਹੀ। ਜੋ ਬਹੁਤ ਵੱਡੀ ਤਬਦੀਲੀ ਸੀ, ਉਹ ਇਹ ਕਿ ਪਿੰਡ ਵਿੱਚ ਸ਼ਹਿਰਾਂ ਵਾਂਗ ਹੀ ਕੋਠੀਆਂ ਬਣ ਗਈਆਂ ਸਨ। ਵੱਡੀਆਂ-ਵੱਡੀਆਂ ਕੋਠੀਆਂ, ਕਿਸੇ ਕੋਠੀ 'ਤੇ ਜਹਾਜ਼ ਖੜ੍ਹਾ ਸੀ, ਕਿਸੇ 'ਤੇ ਘੋੜਾ, ਕਾਰ ਜਾਂ ਬਲਦ ਦੀ ਜੋੜੀ। ਅਰਵਿੰਦ ਨੇ ਲਵਲੀਨ ਨੂੰ ਕਿਹਾ, "ਆਹ ਤਾਂ ਬਈ ਨਜ਼ਾਰਾ ਆ ਗਿਆ, ਇੰਨੀਆਂ ਕੋਠੀਆਂ ਤਾਂ ਫਗਵਾੜੇ ਮਸਾਂ ਹੋਣੀਆਂ ਏ।" "ਇਹ ਸਾਰੀਆਂ ਤੁਹਾਡੀਆਂ ਹੀ ਆ ਚਾਚਾ ਜੀ, ਪਰ ਰਹਿੰਦੇ ਇਹਨਾਂ ਵਿੱਚ ਭਈਏ ਹੀ ਹੁੰਦੇ ਆ।"